ਉਹ ਰਹਿ ਗਏ ਪੰਜ ਦਿਨ, ਉਹ ਰਹਿ ਗਏ ਪੰਜ ਦਿਨ, ਪੰਜ ਦਿਨ ਰਹਿ ਗਏ। ਪੰਜ ਜੂਨ ਤੱਕ Gora Tile ਤੇ ਲੱਗੀਆਂ ਟਾਈਲਾਂ ਤੇ ਬਹੁਤ ਵੱਡੀਆਂ ਆਫਰਾਂ। ਉਹ ਟਰੱਕ ਭਰ ਭਰ ਕੇ ਜਾ ਰਹੇ ਆ, ਟਰੱਕ ਭਰ ਭਰ ਕੇ ਜਾ ਰਹੇ Gora Tile ਤੋਂ। ਜਿਨ੍ਹਾਂ ਨੇ ਬਣਾਉਣੇ ਆਪਣੇ ਘਰ ਦੇ ਬਾਥਰੂਮ, ਰਸੋਈਆਂ, ਕਮਰੇ, ਜਿਹੜੇ ਕੋਠੀਆਂ ਬਣਾ ਰਹੇ ਆ, ਛੋਟੇ ਛੋਟੇ ਘਰ ਬਣਾ ਰਹੇ ਆ, ਉਹ ਲੱਖਾਂ ਰੁਪਏ ਬਚ ਰਹੇ, ਲੱਖਾਂ ਰੁਪਏ ਤੁਹਾਡੇ। Gora Tile Rampura ਫੂਲ ਤੇ ਆ ਜਾਓ। ਓਏ ਗੋਰੇ ਵੀ ਆ ਗਏ Gora Tile ਤੇ, ਤੁਸੀਂ ਵੀ ਆ ਜਾਓ, ਘਰ ਨਾ ਬੈਠੇ ਰਹੋ। ਬਾਈ ਜੀ ਪੰਜ ਦਿਨ ਰਹਿ ਗਏ, ਰੌਲਾ ਤੁਹਾਡਾ ਬਹੁਤ ਪਾਇਆ, ਸਟਾਕ ਬਹੁਤ ਸਾਰਾ ਹੈਗਾ, ਲੋਕਾਂ ਨੂੰ ਦੇ ਰਹੇ ਹੋ ਨਾ?
ਭਾਜੀ ਜੇ ਸਟਾਕ ਹੈਗਾ ਹੈਗਾ ਐਸੇ ਕਰਕੇ ਟਰਾਲੇ ਲੋਡ ਹੋ ਹੋ ਕੇ ਜਾ ਰਹੇ ਆ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਬਾਈ ਜੀ ਗੱਲ ਸੁਣ ਲਓ ਮੇਰੀ ਇੱਕ, ਲੈਣਾ ਸੀ ਸਿਰਫ Gora Tile ਬ੍ਰਾਂਡ ਆ, ਬਾਅਦ ਚ ਇਦਾਂ ਨਾ ਕਿ ਹੋਰ ਕੋਈ ਟਾਇਲ ਦੇ ਕੇ ਤੋਰ ਦਿਓ।
ਭਾਜੀ Gora Tile ਲੋਡ ਹੋ ਰਿਹਾ ਹੈਗਾ, Gora Tile ਹੀ ਟਰਾਲੇ 'ਚ ਲੋਡ ਹੋ ਰਿਹਾ ਹੈਗਾ ਤੇ ਸਟਾਕ ਵੀ Gora Tile ਦਾ ਹੀ ਪਿਆ ਹੈਗਾ ਤੇ ਤੁਹਾਨੂੰ ਵੀ Gora Tile ਹੀ ਦੇ ਕੇ ਤੋਰਾਂਗੇ ਜੀ।
ਦੇਖੋ ਜੀ ਦੂਰ ਦੂਰ ਤੱਕ ਦੇਖ ਲਓ, ਧਾਂਕਾਂ ਲੱਗੀਆਂ ਪਈਆਂ, ਵੱਡੇ ਵੱਡੇ ਭਰੇ ਪਏ। ਦੇਖੋ ਜੀ ਜਹਾਜ਼ ਭਰ ਭਰ ਖੜੇ ਕਰਤੇ, ਲੈ ਜਾਓ ਸਿਰਫ ਪੰਜ ਜੂਨ ਤੱਕ। ਬਾਈ ਜੀ ਮੇਰੀ ਗੱਲ ਸੁਣ ਲਓ, ਰੇਟ ਵੀ ਮੈਂ ਉਹੀ ਲੈਣਾ। ਤੁਸੀਂ ਕਿਹਾ ਸੀ ਸੌ ਰੁਪਏ ਦੀ ਟਾਇਲ, ਸੌ ਰੁਪਏ ਫੁੱਟ ਵਾਲੀ ਪੈਂਤੀ ਚ, ਤੇ ਕੁਆਲਿਟੀ ਵੀ ਦੇ ਰਹੇ ਸੀ, ਉਹੀ ਚੀਜ਼ ਲੈਣੀ ਆਪਾਂ।
ਭਾਜੀ ਪੈਂਤੀ ਰੁਪਏ ਫੁੱਟ ਦੇ ਵਿੱਚ ਲਓ ਜੀ।
ਸੋ ਲਓ ਜੀ, ਇਹਦਾ ਟਾਈਲਾਂ ਦੀ ਮਜ਼ਬੂਤੀ ਵੀ ਦੇਖ ਲਓ, ਮੈਂ ਆਪ ਸੱਟ ਕੇ ਦੇਖ ਲਵਾਂ। ਆ ਲਓ, ਆ ਲਓ, ਸੱਟ ਲਓ ਜੀ, ਲਓ ਜੀ ਪੈਂਤੀ ਰੁਪਏ ਦੇ ਵਿੱਚ ਕਰਤੀਆਂ, ਪੈਂਤੀ ਰੁਪਏ ਦੇ ਵਿੱਚ।
ਭਾਜੀ ਦੇਖੋ, ਲਓ ਜੀ।
ਬਾਜ਼ਾਰ 'ਚ ਸੌ ਰੁਪਏ ਫੁੱਟ ਵਾਲੀ ਟਾਇਲ ਪੈਂਤੀ ਰੁਪਏ 'ਚ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਸਰ Gora Tile ਨਹੀਂ ਡਿਜੀਟਲ ਵਾਚ ਬਿਲਕੁਲ ਫ੍ਰੀ ਦਿੱਤੀ ਜਾਊਗੀ। ਉਸ ਤੋਂ ਬਾਅਦ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਲਓ ਜੀ, ਠੀਕ ਹੈ ਜੀ,
ਬਾਈ ਜੀ ਇਹ ਲਾਈਟ ਕਲਰ ਸਾਰੇ ਦੇਖ ਲਏ ਆ, ਮੈਂ ਆ ਵੀ ਕਲਰ ਲੈਣਾ ਪੈਂਤੀ 'ਚ, ਆਹ ਹੈ ਜਿਹੜਾ ਹੋਟਲ 'ਚ ਲੱਗਾ ਹੁੰਦਾ।
ਪੈਂਤੀ ਰੁਪਏ ਫੁੱਟ ਸਰ। ਕਲਰ ਤੁਸੀਂ ਸਕਰੀਨਸ਼ਾਟ ਲੈ ਲਓ, ਵੀਡੀਓ ਸ਼ੇਅਰ ਕਰ ਦਿਓ, ਪੈਂਤੀ ਰੁਪਏ ਫੁੱਟ ਦੇ ਵਿੱਚ ਦੇ ਦਾਂਗੇ ਜੀ,
ਅੱਛਾ ਮੈਂ ਇਦਾਂ ਦਾ ਬਾਥਰੂਮ ਵੀ ਬਣਾਉਣਾ, ਮੈਨੂੰ ਇਹੋ ਹੀ ਸੇਮ ਟਾਈਲਾਂ ਚਾਹੀਦੀਆਂ, ਇਹਦਾ ਰੇਟ ਕੀ ਆ?
ਮਿਲ ਜਾਣਗੇ ਸਰ। ਆਹ ਦੇਖੋ ਜੀ, ਪੈਂਤੀ ਰੁਪਏ ਫੁੱਟ ਦੇ ਵਿੱਚ, ਇਹ ਵੀ ਤੁਹਾਨੂੰ ਪੈਂਤੀ ਰੁਪਏ ਫੁੱਟ ਦੇ ਵਿੱਚ ਮਿਲਣੀ ਹੈ ਜੀ।
ਅੱਛਾ ਮੈਨੂੰ ਦੱਸੋ ਦੋ ਬਾਏ ਦੋ ਟਾਇਲ ਦਾ ਰੇਟ ਕੀ ਹੈਗਾ ਆ?
ਭਾਜੀ ਦੋ ਬਾਈ ਦੋ ਦੇਖੋ ਜੀ, ਸਿਰਫ ਅਠਾਈ ਰੁਪਏ ਫੁੱਟ ਦੇ ਵਿੱਚ, ਕਲਰ ਤੁਹਾਡੀ ਪਸੰਦ ਦਾ ਹੈਗਾ ਜੀ। ਲਓ ਜੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਿਰਫ ਅਠਾਈ ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਦੇਖੀ ਚੱਲੋ ਜੀ ਤੇ ਨਾਲ ਨਾਲ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਡਿਜ਼ਾਈਨ ਤੁਹਾਡੇ ਕੋਲ ਰਹਿ ਜਾਣ ਜੀ।
ਦੇਖੋ ਜੀ ਬਾਜ਼ਾਰ 'ਚ ਕੋਈ ਦਿੰਦਾ ਪਚਵੰਜਾ ਰੁਪਏ ਫੁੱਟ, ਕੋਈ ਦੇ ਰਿਹਾ ਸੱਠ ਰੁਪਏ, ਕੋਈ ਦੇ ਰਿਹਾ ਬਵੰਜਾ ਰੁਪਏ, ਅਠਾਈ ਰੁਪਏ ਸਕੁਅਰ ਫੁੱਟ ਦੋ ਬਾਏ ਦੋ ਦੀ ਟਾਇਲ ਲੈ ਜਾਓ। ਤੁਹਾਡੇ ਘਰਾਂ ਦੇ ਬਾਥਰੂਮ ਚਮਕਾ ਤੇ ਅਸੀਂ ਨਾ ਰਸੋਈਆਂ ਵੀ ਬਣਾ ਦਿਆਂਗੇ। ਆਹ ਦੇਖੋ ਜੀ ਰਸੋਈਆਂ 'ਚ ਲੱਗਣ ਵਾਲੀਆਂ ਟਾਈਲਾਂ ਪੰਤਾਲੀ ਰੁਪਏ ਫੁੱਟ, ਚੱਲ
ਭਾਜੀ ਬਾਈ ਰੁਪਏ ਫੁੱਟ ਦੇਣੀ ਹੈ ਜੀ, ਬਾਈ ਰੁਪਏ ਫੁੱਟ ਦੇ ਵਿੱਚ ਦੇਣੀ ਹੈ ਜੀ ਪੰਜ ਜੂਨ ਤੱਕ।
ਇਹ ਵਾਲੀ।
ਤੁਹਾਨੂੰ ਦੱਸਿਆ ਤਾਂ ਹੈਗਾ ਜੀ, ਪੰਜ ਜੂਨ ਤੱਕ ਬਾਈ ਰੁਪਏ ਫੁੱਟ ਦੇ ਵਿੱਚ ਜੀ।
ਦੇਖੋ ਜੀ ਤੁਹਾਡੇ ਘਰ ਦੀਆਂ ਰਸੋਈਆਂ ਵੀ ਸ਼ੀਸ਼ੇ ਵਾਂਗ ਚਮਕਣਗੀਆਂ। ਪੰਜ ਜੂਨ ਤੱਕ ਆ ਜਾਓ, ਜਿਹੜੀਆਂ ਬਤਾਲੀ ਰੁਪਏ, ਪੰਤਾਲੀ ਰੁਪਏ, ਚਾਲੀ ਰੁਪਏ ਵਿਕਦੀਆਂ ਟਾਈਲਾਂ ਸਿਰਫ ਬਾਈ ਰੁਪਏ ਸਕੁਅਰ ਫੁੱਟ ਦੇ ਵਿੱਚ ਲੈ ਜਾਓ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਕਾਫੀ ਮਿਲੀ ਜਾਂਦੇ ਆ, ਆ ਵੀ ਤੁਸੀਂ ਚੈੱਕ ਕਰ ਲਓ। ਇਸ ਤੋਂ ਇਲਾਵਾ ਤੁਸੀਂ ਥੋੜ੍ਹਾ ਜਿਹਾ ਹੋਰ ਅਲਟੀਮੇਟ ਟਾਈਲਾਂ ਲੈਣੀਆਂ, ਤੁਸੀਂ ਆਪਣੇ ਘਰਾਂ ਦੀਆਂ ਕੰਧਾਂ ਹਾਈਲਾਈਟ ਕਰਨੀਆਂ, ਤੁਸੀਂ ਬਾਥਰੂਮਾਂ ਨੂੰ ਹਾਈਲਾਈਟ ਕਰਨਾ, ਤਾਂ ਆਹ ਦੇਖੋ ਜਿਹੜਾ ਦੁਬਈ ਤੋਂ ਗੋਲਡ ਆਇਆ ਹੁੰਦਾ, ਗੋਲਡ ਵਾਲੀਆਂ ਟਾਈਲਾਂ ਵੀ ਤੁਹਾਨੂੰ ਮਿਲ ਜਾਣੀਆਂ। ਬਾਈ ਜੀ ਬਾਰਾਂ ਹਜ਼ਾਰ ਰੁਪਏ ਨੂੰ ਮਿਲਦੀ ਸੈਲਫ, ਆਮ ਜਿਹਾ ਰੇਟ ਆ, ਜਿੱਥੋਂ ਮਰਜ਼ੀ ਪਤਾ ਕਰ ਲਓ।
ਸਲੈਬ ਜੀ ਬਾਰਾਂ ਹਜ਼ਾਰ ਵਾਲੀ ਸਲੈਬ ਸਰ ਤੇਤੀ ਸੌ ਰੁਪਏ ਦੀ, ਜਿਹੜੀ ਮਰਜ਼ੀ ਲੈ ਲਓ ਸਰ, ਫੁੱਲ ਬੋਡੀ ਹੈ, ਇਟਾਲੀਅਨ ਹੈ, ਜਿਹੜੀ ਤੁਹਾਨੂੰ ਦਿਲ ਕਰਦੀ ਆ ਉਹ ਵਾਲੀ ਲੈ ਜਾਓ।
ਹਾਂਜੀ ਜਿਹੜੀ ਮਰਜ਼ੀ ਲੈ ਜਾਓ ਇਹਦੇ ਵਿੱਚੋਂ।
ਅੱਠ ਫੁੱਟੀ ਸਲੈਬ ਹੈ ਜੀ, ਤੇਤੀ ਸੌ ਰੁਪਏ ਦੀ।
ਦੇਖੋ, ਬਾਜ਼ਾਰ 'ਚ ਜਿੱਥੇ ਮਰਜ਼ੀ ਚੱਲ ਜਾਓ, ਕੋਈ ਦਸ ਹਜ਼ਾਰ ਮੰਗਦਾ, ਕੋਈ ਬਾਰਾਂ ਹਜ਼ਾਰ ਮੰਗਦਾ। ਗੋਰਾ ਟਾਇਲ ਦੇ ਪੰਜ ਜੂਨ ਤੋਂ ਪਹਿਲਾਂ ਆ ਜਾਓ, ਤੇਤੀ ਸੌ ਰੁਪਏ ਦੀ ਲੈ ਜਾਓ। ਆਹ ਦੇਖੋ, ਵੱਡੇ ਵੱਡੇ ਘਰ ਬਣਾ ਰਹੇ ਹੋ, ਮਹਿਲ ਬਣਾ ਰਹੇ ਹੋ, ਕੋਠੀਆਂ ਬਣਾ ਰਹੇ ਹੋ, ਇਹਦੇ ਲਈ ਐਲੀਵੇਸ਼ਨ ਵੀ ਜ਼ਰੂਰੀ ਹੁੰਦਾ। ਐਲੀਵੇਸ਼ਨ ਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ।
ਡੀ ਭਾਜੀ ਚਾਲੀ ਰੁਪਏ ਫੁੱਟ ਡਿਜ਼ਾਈਨ ਦੇਖੋ ਭਾਜੀ, ਦੇਖੋ ਜੀ।
ਇਹ 'ਚ ਕੀ ਫਾਇਦਾ ਦਿੰਦੇ ਹੋ? ਸੋ ਦੇਖੋ ਜੀ, ਇਹ ਕੋਈ ਪਚਾਨਵੇਂ ਰੁਪਏ ਫੁੱਟ ਨਹੀਂ ਦੇਣਾ ਸੀ, ਕੋਈ ਸੌ ਨਹੀਂ ਦੇਣਾ, ਕੋਈ ਸਵਾ ਸੌ ਨਹੀਂ ਦੇਣਾ, ਸਿਰਫ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਲੈ ਜਾਓ। ਸਾਡੇ ਕੋਲ ਬਹੁਤ ਦੂਰੋਂ ਦੂਰੋਂ ਲੋਕ ਆਈ ਜਾਂਦੇ ਆ, ਫਾਇਦੇ ਲਈ ਜਾਂਦੇ ਆ, ਟਰੱਕ ਭਰ ਭਰ ਕੇ ਜਾਈ ਜਾਂਦੇ ਆ। ਸਾਰਾ ਹੀ ਸਟਾਕ ਕਲੀਅਰ ਕਰ ਦੇਣਾ। ਪੰਜ ਜੂਨ ਤੋਂ ਪਹਿਲਾਂ ਆ ਜਾਓ, ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ। ਆਉਣਾ ਤੁਸੀਂ ਰਾਮਪੁਰਾ ਫੂਲ ਆ, ਗੋਰਾ ਟਾਇਲ ਸਟੋਰ ਤੇ ਆਉਣਾ। ਗੂਗਲ ਤੇ ਜਾ ਕੇ ਸਰਚ ਕਰ ਲਿਓ, ਨੰਬਰ ਸਕਰੀਨ ਤੇ ਆ, ਇੱਥੇ ਫੋਨ ਕਰ ਲਓ ਜੇ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਆ। ਸਾਡਾ ਫੇਸਬੁੱਕ ਤੇ ਪੇਜ ਹੈਗਾ, ਇੰਸਟਾਗ੍ਰਾਮ ਤੇ ਗੋਰਾ ਟਾਇਲ ਦਾ ਪੇਜ ਆ, ਉਹਨੂੰ ਜਾ ਕੇ ਫੋਲੋ ਕਰ ਲਓ ਤਾਂ ਕਿ ਰੋਜ਼ ਦੀ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਪੰਜ ਦਿਨ ਤੁਹਾਡੇ ਕੋਲ ਵੱਡੇ ਫਾਇਦੇ ਕਰਕੇ ਭੇਜਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Rampura Phul.